ਇਹ ਦਿਖਾਏਗਾ ਨਹੀਂ ਮੈਂ ਕੁੱਤਾ ਹੈ ਮਰਾ ਹੁਆ ਹੈ ਹਾਂ ਕਿਹਨਾਂ ਚਲੇ ਆਇਆ ਹੈ ਕੋਲਟਾਲੇ ਨੂੰ ਟੈਲੀਫੋਨ ਕਰ ਉਹ ਦੇਖ ਇਸ ਖਬਰ ਨੂੰ ਦੇਖ ਕੇ ਨਾ ਤੁਹਾਡੇ ਰੋਂਗ ਤੇ ਖੜੇ ਹੋ ਜਾਣੇ ਨੇ ਤੁਹਾਡੇ ਹੋਸ਼ ਉੱਡ ਜਾਣੇ ਨੇ ਇਸ ਪੂਰੀ ਦੇ ਵਿੱਚ ਇੱਕ ਮ੍ਰਿਤਕ ਦੇ ਹੈ ਤੇ ਇਹ ਲੁਧਿਆਣਾ ਦਾ ਸਭ ਤੋਂ ਭੀੜ-ਪਾੜ ਵਾਲਾ ਇਲਾਕਾ ਆਰਤੀ ਚੌਂਕ ਦਾ ਇਲਾਕਾ ਹੈ ਔਰ ਇਹ ਸ਼ਖਸ ਸਰਿਆਮ ਇਸ ਜਿਹੜੀ ਦੇ ਨੂੰ ਇੱਥੇ ਸੁੱਟ ਕੇ ਗਿਆ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਡਰ ਵਾਲਾ ਹੈ ਅਮਰ ਜੀ ਸੇਂਹ ਅਮਰ ਜੀ ਜੀ ਕੀ ਹੋਇਆ ਕਿ ਆਰਟੀ ਚੌਂਕ ਤੇ ਖੜੇ ਹੋਏ ਆਰਟੀ ਚੌਂਕ ਦੇ ਵਿੱਚ ਉਹ ਮੋਟਰਸਾਈਕਲ ਤੇ ਦੋ ਬੰਦੇ ਆਏ ਇੱਕ ਤਾਂ ਸਪੋਰਟੀ ਵਾਲਾ ਸੀਗਾ ਜੀ ਉਹਦੇ ਨੀਲੀ ਵਰਦੀ ਪਾਈ ਹੋਈ ਸੀ ਉਹ ਸੀਗਾ 52 ਸਾਲ ਦੀ 55 ਸਾਲ ਦੀ ਉਮਰ ਸੀ ਉਹਦੇ ਬੰਦੇ ਦੀ ਸਪੋਰਟੀ ਦਾ ਵਰਦੀ ਪਾਈ ਸੀ ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ ਉਹਨੂੰ ਐ ਕਿਹਾ ਵੀ ਇਹ ਸੱਟ ਕੇ ਕਿਉਂ ਚੱਲਿਆ ਉਹ ਉੱਧਰ ਚਲਾ ਗਿਆ ਸੀ ਜਦੋਂ ਉੱਧਰ ਚਲਾ ਗਿਆ ਮੈਂ ਕਿਹਾ ਵੀ ਸੱਟ ਕੇ ਚੱਲਿਆ ਕਿਦਾ ਇਸਨੇ ਆਪ ਐ ਆਪ ਮੈਂ ਕਿਹਾ ਮੈਂ ਉਹਨੂੰ ਚੱਕ ਲਾ ਇਥੋਂ ਏ ਜੁਤੀਆਂ ਮਾਰੋ ਤੇਰੇ ਮੈਂ ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਗਿਆ ਮੈਂ ਉਹਦੀ ਚਾਬੀ ਛੱਡ ਲਈ ਚਾਬੀ ਕੱਢ ਕੇ ਉਹ ਫਿਰ ਮੋਟਰਸਾਈਕਲ ਇੱਥੇ ਲੈ ਆਇਆ ਉਹਨੇ ਆਪ ਦੀ ਬੋਰੀ ਉਹਦੇ ਵਿੱਚ ਰੱਖ ਵੀ ਲਈ ਫਿਰ ਸਾਲੇ ਨੇ ਸੱਟ ਕੇ ਹੋਲੀ ਜਣੇ ਆਏ ਨੇ ਚੱਲ ਗਏ ਦੋ ਬੰਦੇ ਸੀ ਦੋ ਬੰਦੇ ਸੀ ਇੱਕ ਤਾਂ ਪਹਿਲੇ ਚਲਾ ਗਿਆ ਸੀ ਸਕੂਟੀ ਵਾਲਾ ਸੀਗਾ ਉਹਦੇ ਵਰਦੀ ਪਾਈ ਸੀ ਨੀਲੇ ਰੰਗ ਦੀ ਓਕੇ ਦੇਖੀ ਬੋਰੀ ਹਾਂ ਬੋਲ ਕਹਿੰਦੇ ਦੇਖ ਮੈਂ ਤਾਂ ਪੈਰ ਮਾਰ ਕੇ ਦੇਖਿਆ ਆਏ ਲੱਗੇ ਜੀ ਤਾਂ ਬੰਦੇ ਦੇ ਵਿੱਚ লাশ ਹੁੰਦੀ ਹੈ ਕੋਈ ਵੀਲਾ ਕੁੱਤਾ ਵਾ ਜਾਂਦਾ ਮੈਂ ਮੰਨਦਾ ਇਹ ਚ ਮੈਂ ਕਹਿੰਦਾ ਮੈਂ ਕਹਿੰਦਾ ਜਾਏ ਜੇ ਬੰਦਾ ਵਾ ਜਾਂ ਕੁੱਤਾ ਵਾ

ਉਹ ਰੋਡ ਤੇ ਵੀ ਆਪਾਂ ਸਾਰਾ ਤੇ ਮੈਂ ਟਾਂਗਾ ਰੋਡ ਹੀ ਆਇਆ ਸੀਗਾ ਬਸ ਤੇ ਉਹ ਤੋਂ ਮਨਪਾਲ ਆਈ ਸੀ ਵੀ ਇੱਕ ਡੈੱਡ ਬੋਡੀ ਅਸੀਂ ਕੋਈ ਬੋਰੇ ਦੇ ਵਿੱਚ ਪੇਜਾ ਉੱਥੇ ਆ ਕੇ ਉਹ ਦੇਖਿਆ ਤੇ ਡਬਲ ਬੋਰਾ ਸੀ ਗਵਰ ਬੋਰੇ ਦੇ ਵਿੱਚ ਕੋਈ ਲੇਡੀ ਹੈ ਜਿਹੜੀ ਮੋੜ ਕੇ ਬਿਲਕੁਲ ਡੈੱਡ ਬੋਡੀ ਪਾਈ ਹੋਈ ਹੈ ਠੀਕ ਹੈ ਹੁਣ ਉਹ ਇੱਕ ਮੋਟਰਸਾਈਕਲ ਦੇ ਉੱਤੇ ਸਭ ਕੋ ਵੀਡੀ ਹੋਈ ਆਏ ਜਿਹਦੇ ਦੋ ਜਣੇ ਨਾਲ ਜਣੇ ਸੀ ਔਰ ਉਹ ਡੈੱਡ ਬੋਡੀ ਜਿਹੜੀ ਉਸੇ ਸਿੱਟ ਕੇ ਜਾ ਰਹੇ ਮੋਟਰਸਾਈਕਲ ਦੇ ਸਾਥ ਕੋਈ ਬਰਾਮਦ ਹੋ ਗਿਆ ਆ ਉਹਦਾ ਨੰਬਰ ਤੋਂ ਹੀ ਐਡਰੈਸ ਕਢਾ ਕੇ ਜੇ ਵੀ ਅਗਲੀ ਕਾਰਵਾਈ ਕਰਾਂਗੇ ਉਹ ਆਇਡੈਂਟੀਫਾਈ ਹੋਇਆ ਕੋਲ ਲੜੀਆ ਨਹੀਂ ਹਜੇ ਆਇਡੈਂਟੀਫਾਈ ਹੋਣਿਆ ਕੈਂਪ ਬਈ ਕੈਂਪ ਤੋਂ ਬੱਸ ਜਸ ਅਪਾਇੰਟਮੈਂਟ ਮੈਨੂੰ ਕਾਲ ਕੀ 10 ਤੋਂ 10 ਮਿੰਟ ਪਹਿਲਾਂ ਕਈਆ ਤੇ ਬਾਕੀ ਹੁਣ ਜਿਹੜਾ ਮੋਟਰ ਹੈ ਤਾਂ ਨੰਬਰ ਸਾਹਤੋ ਅੱਗੇ ਮੋਟਰ ਵੀ ਖੜਿਆ ਉਹਦੇ ਨੰਬਰ ਤੋਂ ਐਡਰੈਸ ਕਢਾ ਕੇ ਜਿਹੜੀ ਅਗਲੀ ਕਾਰਵਾਈ ਹੋਵੇ ਹੋਈ ਤੁਹਾਨੂੰ ਦੱਸ ਦਿੰਦਾ ਜਾਊਗਾ ਜੀ ਮੇਰੀ ਮੈਂ ਮੈਰੀਡਾ ਕਿ ਅਨਮੈਰੀਡਾ ਦੇ ਬੋਰੇ ਵਿੱਚ ਜੀ ਅਸੀਂ ਪਹੁੰਚੇ ਲਿਖੇ ਜੀ ਬੋਰੇ ਦੇ ਵਿੱਚ ਜੀ ਥੋੜਾ ਜਿਹਾ ਜਿਹਦਾ ਪੈਰ ਪੂਰਾ ਕੱਪੜਾ ਉਹ ਦੇਖਿਆਗਾ ਲੌਜਬਾਨ ਕਿੱਥੇ ਕੰਮ ਹੋ ਰਿਹਾ ਹੈਗਾ ਜਿਹੜਾ ਜਿਹੜਾ ਮੋਟਰ ਵਾਲਾ ਜੀ ਬਰਾਮਦ ਹੋਇਆ ਪਿੱਛੋਂ ਬਰਾਮਦ ਹੋਇਆ ਐਤੋ ਹੀ ਜਦੋਂ ਉਹ ਪਾウダー ਕਿਉਂ ਦੇਖ ਰਹੇ ਫੋਰਾ ਸਰ ਦੇ ਪਬਲਿਕ ਨੇ ਜਦੋਂ ਉਹ ਕੁਛ ਐ ਵੀ ਕੀ ਹੈ ਕਿ ਹੈਗਾ ਉਹਨਾਂ ਕਹਿੰਦੇ ਇਹਦੇ ਵਿੱਚ ਜੀ ਅੰਬ ਬੂੰਬਾ ਆਇਆ ਹੋਇਆ ਹੈ ਸ਼ਿੰਨਾ ਜੁਨਾ ਦਾ ਕਰਾ ਹੈਗਾ ਆ ਉਹ ਜਦੋਂ ਉਹ ਡਰ ਬੈ ਗਿਆ ਵੀ ਇਹ ਲੋਕ ਇਕੱਠੇ ਹੋ ਗਏ ਉਹ ਮੋਟਰ ਨਾਲ ਛੜ ਕੇ ਦੌੜ ਗਏ ਦੋ ਜਣੇ ਸੀ ਜੀ